ਜਦੋਂ ਆਪਾਂ ਇਹ ਬੰਦ ਕਰਤਾ, ਇਹਦਾ ਕੀ ਮਤਲਬ ਹੈ
ਦਰਖਾਸਤ ਦੇਤੀ, ਕਾਰਵਾਈ ਕਰ ਜੇ ਕਿਸੇ ਦਾ ਮੋਟਰਸਾਈਕਲ ਨਾ ਚੋਰੀ ਹੋ ਜੇ, ਤੁਹਾਡਾ ਤਾਂ ਤਮਾਸ਼ਾ ਹੋ ਜਾਣਾ। ਜਿੰਦਾ ਚਾਲੀ ਪੰਜਾਹ ਹਜ਼ਾਰ ਦਾ ਚੋਰੀ ਹੋ ਗਿਆ, ਫਿਰ ਕੀ ਕਰੂਗਾ?
ਬਾਈ ਤੁਹਾਡੀ ਗੱਲ ਡਾਂਗ ਮਾਰੀ ਇਹ ਸਰਪੰਚ ਆ, ਬੰਦਾ ਪਹਿਲ ਕਰ ਡਾਂਗ ਮਾਰੀ ਰੱਖ ਰੱਖੀ ਨੇ, ਉਹਨੂੰ ਪਤਾ ਨਹੀਂ ਇਹ ਰਿਜ਼ਲਟ ਕੀ ਹੋਣੇ ਨੇ।
ਵੇਟ ਕਰੋ, ਦੋ ਬੰਦੇ ਤਾਂ ਹੀ ਥਾਣੇ ਪੈ ਕੇ ਬਿਠਾਏ ਨੇ, ਦੋ ਲੱਭੀ ਜਾਂਦਾ।
ਸਰਕਾਰੀ ਹਸਪਤਾਲ 'ਚ ਜ਼ਬਰਦਸਤ ਝੜਪ।
ਇਹ ਕੀ ਹੈ ਜੀ? ਉਰੇ ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ। ਇਹ ਕੀ ਕਰਦੇ ਨੇ ਉਰੇ? ਕਿਰਪਾਨਾਂ ਕੱਢੀਆਂ ਨੇ, ਅਸੀਂ ਰਾੜਾਂ ਕੱਢੀਆਂ ਨੇ। ਜਿਹੜਾ ਬੰਦਾ ਮਾੜਾ ਮੋਟਾ ਉਹ ਨਰਮ ਨਰਮਾਈ ਨਾਲ ਉਹਨਾਂ ਦੀ ਹਵਾ ਕੱਢਤੀ, ਮੁੰਡੇ ਮੇਰੇ ਪਿੰਡ ਦੇ ਮੁੰਡਿਆਂ ਦੇ ਟਾਇਰਾਂ ਦੀ ਹਵਾ ਕੱਢਤੀ।
ਪਾਰਕਿੰਗ ਪਰਚੀ ਕੱਟਣ ਤੇ ਹੋਇਆ ਹੰਗਾਮਾ।
ਔਰ ਉਹਨਾਂ ਨੇ ਕਿਰਪਾਨਾਂ ਮਾਰੀਆਂ, ਡਾਂਗਾਂ ਮਾਰੀਆਂ ਤੇ ਉਦੋਂ ਬਾਅਦ ਅ, ਭੱਜ ਗਏ ਸਾਰੇ, ਫਰਾਰ ਨੇ। ਉਰੇ ਫਿਰ ਇਹ ਪ- ਪਰਚੀਆਂ ਕੱਟ ਰਹੇ ਸੀ ਇਹਨਾਂ ਦੇ ਬੰਦੇ, ਉਹੀ ਗੁੰਡੇ ਆ ਕੇ ਬਾਹਰ ਤੋਂ ਜਦੋਂ ਆਏ ਤਾਂ ਇਹਨਾਂ ਨੇ ਮੇ- ਸਾਡੇ ਸਾਰੇ ਵੱਲ ਡਾਂਗ ਘੁਮਾਈ।
ਰਾੜਾਂ ਨਾਲ ਕੁੱਟੇ ਬੰਦੇ, ਹੋ ਗਿਆ ਵੱਡਾ ਬਵਾਲ।
ਹੋ ਸਕਦਾ ਕਰਦੇ ਵੀ ਹੋਣ। ਤਲਵਾਰਾਂ ਦਾ ਇੱਥੇ ਕੋਈ ਮਤਲਬ ਨਹੀਂ, ਰਾੜਾਂ ਦਾ ਕੋਈ ਮਤਲਬ ਨਹੀਂ। ਇਹ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਦੇ ਵੀ ਰਾੜ ਮਾਰੀ ਆ, ਸੋਟੀ ਮਾਰੀ ਆ ਇਹਨਾਂ ਨੇ।
ਹੰਗਾਮੇ ਦੀਆਂ ਇਹ ਤਸਵੀਰਾਂ ਸੰਗਰੂਰ ਦੇ ਸਿਵਲ ਹਸਪਤਾਲ ਦੀ ਪਾਰਕਿੰਗ ਦੀਆਂ ਨੇ, ਜਿੱਥੇ ਹੰਗਾਮਾ ਹੋਇਆ, ਜ਼ਬਰਦਸਤ ਝੜਪ ਹੋਈ ਹੈ, ਰਾੜਾਂ ਨਾਲ ਕੁਝ ਲੋਕਾਂ ਦੀ ਕੁੱਟਮਾਰ ਹੋਈ ਹੈ। ਇਲਜ਼ਾਮ ਲੱਗ ਰਹੇ ਨੇ ਕਿ ਪਾਰਕਿੰਗ ਦੀ ਪਰਚੀ ਕੱਟਣ ਵਾਲਿਆਂ ਵੱਲੋਂ ਹਸਪਤਾਲ 'ਚ ਆਪਣੇ ਇਹ ਜ਼ਖਮ ਦਿਖਾ ਰਹੇ ਲੋਕਾਂ ਦੀ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਪਾਰਕਿੰਗ ਦੀ ਪਰਚੀ ਕੱਟਣ ਵਾਲਿਆਂ ਤੇ ਸ਼ਰੇਆਮ ਗੁੰਡਾਗਰਦੀ ਕਰਨ ਦੇ ਇਲਜ਼ਾਮ ਲੱਗੇ ਨੇ। ਆਖਰ ਇਹ ਪੂਰਾ ਵਿਵਾਦ ਕਿਵੇਂ ਭਖਿਆ, ਇਹ ਤੁਸੀਂ ਇਹਨਾਂ ਲੋਕਾਂ ਦੇ ਮੂੰਹੋਂ ਹੀ ਸੁਣ ਲਓ।
ਮੈਂ ਜੀ ਵੀਰੇ ਮਤਲਬ ਨਾ ਆਪਣੇ ਜਵਾਕ ਬੱਚੇ ਦੇ ਮਤਲਬ ਨੇਮ 'ਚ ਕਰੈਕਸ਼ਨ ਤੀ ਅਤੇ ਮੈਂ ਨਾ ਚਲੋ ਉਹ ਆਪਣੇ ਅਪਲਾਈ ਕੀਤਾ ਹੋਇਆ ਸੀ ਰਿਕਾਰਡ, ਮਤਲਬ ਜਨਮ ਰਿਕਾਰਡ ਬੱਚੇ ਦਾ। ਉਹ ਅੱਜ ਚਾਰ ਤਰੀਕ ਨੂੰ ਉਹਨਾਂ ਨੇ ਦਸ ਵਜੇ ਮੈਨੂੰ ਰਿਕਾਰਡ ਦੇਣਾ ਸੀ। ਚਲੋ ਮੈਂ ਘਰੋਂ ਆਇਆ ਅਤੇ ਮੈਂ ਮੋਟਰਸਾਈਕਲ ਚਲੋ ਮੈਂ ਕਿਹਾ ਵੀ ਅੰਦਰ ਟਾਈਮ ਲੱਗ ਜਾਣਾ ਸਟੈਂਡ 'ਚ ਮੋਟਰਸਾਈਕਲ ਭੀੜ ਹੁੰਦੀ ਹੈ। ਚਲੋ ਮੈਂ ਨਾ ਮੋਟਰਸਾਈਕਲ ਵੀਰੇ ਬਾਹਰੇ ਸਟੈਂਡ ਲਾ ਕੇ ਮਤਲਬ ਸਟੈਂਡ ਲਾ ਕੇ ਲੋਕ ਲਾਉਣ ਲੱਗਿਆ ਅਤੇ ਉੱਥੇ ਖੋਖੇ 'ਤੇ ਬਾਹਰੇ ਲੈਫਟ ਸਾਈਡ ਮਤਲਬ ਦੋ ਮੁੰਡੇ ਖੜ੍ਹੇ ਸੀ ਬਸਤੀ ਵਾਲੇ, ਸਟੈਂਡ ਵਾਲਿਆਂ ਦੇ ਮੁੰਡੇ ਸੀ ਉਹ। ਅਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਐਂ ਕਰਕੇ ਵੀ ਮੋਟਰਸਾਈਕਲ ਆਪਦਾ ਵੀਰੇ ਅੰਦਰ ਲੈ ਜਾ, ਵੀ ਕਹਿੰਦੇ ਅਸੀਂ ਇੱਥੇ ਤੇਰਾ ਮੋਟਰਸਾਈਕਲ ਨਹੀਂ ਭੰਨ ਦਾਂਗੇ, ਨਹੀਂ ਪੈਂਚਰ ਕਰ ਦਾਂਗੇ। ਚਲੋ ਮੈਂ ਕਿਹਾ ਵੀ ਬਾਈ ਵੀ ਐਂ ਕਰਕੇ ਯਾਰ ਵੀ ਮੈਂ ਤਾਂ ਇੱਕ ਮਿੰਟ ਦਾ ਹੀ ਕੰਮ ਆ, ਵੀ ਸਾਡੇ ਪਿੰਡੋਂ ਇੱਥੇ ਕੁੜੀ ਲੱਗੀ ਹੋਈ ਵੀ ਵੀ ਮੈਂ ਤਾਂ ਇੱਕ ਮਿੰਟ 'ਚ ਬਸ ਆਪਣਾ ਕਾਗਜ਼ ਲੈ ਕੇ ਆ ਗਿਆ। ਚਲੋ ਜੀ ਇੰਨੇ ਉਹਨੇ ਮੈਨੂੰ ਕਹਿੰਦਾ ਵੀ ਐਂ ਕਰਕੇ, ਕਹਿੰਦਾ ਵੀ ਬਾਬੇ ਇਹਨੂੰ ਲੈ ਜਾ, ਕਹਿੰਦਾ ਅੰਦਰ ਮੋਟਰਸਾਈਕਲ ਨੂੰ, ਕਹਿੰਦਾ ਵੀ ਨਹੀਂ ਅਸੀਂ ਉਹ ਕਰ ਦਾਂਗੇ। ਚਲੋ ਮੈਂ ਕਿਹਾ ਵੀਰੇ ਯਾਰ ਤੁਹਾਡੀ ਧੱਕਾ ਗੁੰਡਾਗਰਦੀ ਯਾਰ। ਚਲੋ ਵੀਰੇ ਇੰਨਾ ਕਹਿੰਦੇ ਕਹਿੰਦੇ ਮਤਲਬ ਕਿ ਚੱਲ ਵੀ ਉਹ ਆ ਕੇ ਮੋਟਰਸਾਈਕਲ ਨੂੰ ਹੱਥ ਲਾਉਣ ਲੱਗੇ। ਚਲੋ ਮੈਂ ਉਹਨੂੰ ਪਰਾਂ ਕਰਿਆ ਅਤੇ ਉਹਨੇ ਜੀ ਮੈਨੂੰ ਧੱਕਾ ਮਾਰਿਆ। ਚਲੋ ਅਸੀਂ ਵੀ ਆਪਦਾ ਉਹਨਾਂ ਕੁ ਬਚਾਅ ਕਰਿਆ ਉਹਨਾਂ ਨਾਲ, ਅਸੀਂ ਜਿੰਨਾ ਕੁ ਉਹ ਸਾਡੇ ਮਾਰਨ ਲੱਗੇ ਅਸੀਂ ਵੀ ਚਲੋ ਉਹਨਾਂ ਕੁ ਬਚਾਅ ਕੀਤਾ, ਅਸੀਂ ਵੀ ਮਾਰੇ ਮੂਹਰੇ। ਇੰਨੇ ਵੀਰੇ ਉਹ ਅੰਦਰੋਂ ਨਾ ਜਿਹੜਾ ਆਪਣਾ ਸਟੈਂਡ ਵਾਲਾ ਕਮਰਾ ਬਣਿਆ ਹੋਇਆ ਇਹਨਾਂ ਦਾ ਇੱਥੇ, ਅਤੇ ਉਹ 'ਚੋਂ ਉਹ ਰਾੜਾਂ ਚੱਕ ਕੇ ਲੈ ਗਏ ਜੀ ਚੌਰਸ ਪਾਈਪਾਂ ਦੀਆਂ। ਇੰਨੇ ਮਤਲਬ ਇਹ ਚੌਰਸ ਪਾਈਪਾਂ ਚੱਕ ਕੇ ਆਉਂਦੇ ਸੀ, ਇੰਨੇ ਮੇਰੇ ਪਿੰਡੋਂ ਮੁੰਡਾ ਇੱਕ ਹੋਰ ਆ ਗਿਆ ਅਤੇ ਉਹ ਮੈਨੂੰ ਦੇਖ ਕੇ ਖੜ੍ਹ ਗਿਆ। ਸਾਡੇ ਦੋਵਾਂ ਦਾ ਹੀ ਮਨ ਕਰੇ, ਸਾਡੇ ਦੋਨਾਂ ਵੱਲ ਹੀ ਇਹ ਰਾੜਾਂ ਲੈ ਕੇ ਪੈ ਗਏ। ਰਾੜਾਂ ਲੈ ਕੇ ਪੈ ਗਏ ਜੀ। ਇਹਨਾਂ ਨੇ ਸਾਡੇ ਮਤਲਬ ਮੋਢਿਆਂ 'ਤੇ ਅਤੇ ਸਾਈਡ 'ਤੇ, ਪੱਟਾਂ 'ਤੇ ਮਤਲਬ ਰਾੜਾਂ ਮਾਰਨੀਆਂ ਸ਼ੁਰੂ ਕਰਤੀਆਂ। ਅਸੀਂ ਜਿਹੜੇ ਇੱਥੇ ਆਪਣੇ ਹਸਪਤਾਲ 'ਚ ਟਰੈਫਿਕ ਰੂਮ ਬਣਿਆ ਹੋਇਆ, ਪੁਲਿਸ ਵਾਲੇ ਬਹਿੰਦੇ ਨੇ, ਉਹਨਾਂ ਸਾਹਮਣੇ ਅੰਦਰੋਂ ਉੱਥੋਂ ਰਾ ਆਪਣਾ ਤੇਜ਼ ਹਥਿਆਰ ਜਿਹੜਾ ਆਪਣਾ ਉਹ ਹੁੰਦਾ ਖਾਪਰਾ ਕਹਿੰਦੇ ਨੇ ਆਪਾਂ, ਉਹ ਕੱਢ ਕੇ ਦਿਖਾਇਆ ਅਲਮਾਰੀ ਵੱਲੋਂ, ਅਤੇ ਉਹਦੇ ਨੀਚਿਓਂ ਗੋਲ ਪਾਈਪਾਂ ਪੰਜ ਛੇ ਹੋਰ ਪਈਆਂ ਤੀਆਂ ਹਜੇ, ਉਹ ਸਾਹਮਣੇ ਪੁਲਿਸ ਵਾਲਿਆਂ ਦੇ ਸਾਹਮਣੇ ਬਰਾਮਦ ਕਰਾਈਆਂ ਨੇ। ਹੁਣ ਅਸੀਂ ਮੌਕੇ 'ਤੇ ਉੱਥੇ ਆਪਣੇ ਐਸ ਐਚ ਓ ਸਾਹਿਬ ਆ ਗਏ ਅਤੇ ਉਹਨਾਂ ਨੂੰ ਮਤਲਬ ਉੱਥੇ ਕੰਪਲੇਂਟ ਲਿਖਾਈ ਆ।
ਕੀ ਮੰਗ ਕਰਦੇ ਹੋ?
ਮੰਗ ਵੀਰੇ ਐਂ ਕਹਿੰਦੇ ਆ ਵੀ ਉਹਦਾ ਕਹਿਣਾ ਵੀ ਇਹ ਇਹਨਾਂ ਦੀ ਗੁੰਡਾਗਰਦੀ ਰੋਜ਼ ਦੀ, ਇਹਨਾਂ ਨੇ ਕੱਲ੍ਹ ਵੀ ਇੱਕ ਬਜ਼ੁਰਗ ਦਾ ਇੱਥੇ ਸਿਰ ਪਾੜਿਆ। ਚਲੋ ਉਹ ਬਜ਼ੁਰਗ ਭੋਲਾ ਸੀ ਵਿਚਾਰਾ, ਵਗ ਗਿਆ। ਅਤੇ ਚਲੋ ਅਸੀਂ ਸਾਡੇ ਨਾਲ ਹੋਇਆ ਵੀਰੇ, ਅਸੀਂ ਫਿਰ ਐਂ ਹੁਣ ਚੁੱਪ ਬੈਠਣ ਵਾਲੇ ਤਾਂ ਹੈ ਨਹੀਂ। ਜੇ ਹੁਣ ਇੱਥੇ ਪੁਲਿਸ ਦੀ ਕਾਰਵਾਈ ਨਹੀਂ ਨਹੀਂ ਹੋਈ ਤਾਂ ਅਸੀਂ ਆਪਦਾ ਧਰਨਾ ਲਾਵਾਂਗੇ ਪਿੰਡ ਦਾ।
ਮੈਂ ਜੀ ਸਵੇਰੇ ਆਪਦੇ ਕੰਮ 'ਤੇ ਜਾ ਰਿਹਾ ਸੀਗਾ ਜੀ। ਮੈਂ ਜਦੋਂ ਹੋਸਪਿਟਲ ਦੇ ਮੂਹਰ ਦੀ ਲੰਘਣ ਲੱਗਿਆ ਤਾਂ ਸਾਡੇ ਪਿੰਡ ਦੇ ਦੋ ਬੰਦੇ ਨੂੰ ਤਿੰਨ ਜਾਣੇ ਕੁੱਟ ਰਹੇ ਸੀਗੇ ਜੀ ਬਾਹਰ ਖੋਖੇ ਕੋਲ ਜੀ। ਜਦੋਂ ਮੈਂ ਜਾ ਕੇ ਉਹਨੂੰ ਇਹਨੂੰ ਛਡਾਇਆ ਜੀ, ਛਡਾਉਂਦੇ ਮੇਰੇ ਜੀ ਉਹਨਾਂ ਨੇ ਜੀ ਤਿੰਨ ਚਾਰ ਰਾੜਾਂ ਮੋਢੇ 'ਤੇ ਮਾਰੀਆਂ ਅਤੇ ਇੱਕ ਮੇਰੇ ਕਿਰਪਾਨ ਇੱਥੇ ਲੱਗੀ ਆ ਜੀ ਪੱਟ 'ਤੇ। ਅਤੇ ਉਹਨਾਂ ਨੇ ਜੀ ਇੰਨੇ ਕੁੱਟ, ਉਹਨਾਂ ਨੇ ਬਿਨਾਂ ਗੱਲ ਤੋਂ ਹੀ ਊਈਂ ਕੁੱਟਤਾ ਜੀ। ਮੋਟਰਸਾਈਕਲ ਅਸੀਂ ਇਹਨੇ ਇਹਨੇ ਮੁੰਡੇ ਨੇ ਬਾਹਰ ਖੜ੍ਹਾਏ ਤੀ। ਉਹ ਕਹਿੰਦੇ ਜੀ ਧੱਕੇ ਨਾਲ, ਕਹਿੰਦੇ ਵੀ ਅੰਦਰ ਪਰਚੀ ਲਓ, ਕਹਿੰਦੇ ਅੰਦਰ ਖੜ੍ਹਾ ਕੇ। ਇਹ ਕਹਿੰਦਾ ਮੇਰਾ ਇੱਕ ਮਿੰਟ ਦਾ ਹੀ ਕੰਮ ਆ, ਮੈਂ ਬਾਹਰ ਖੜ੍ਹਾ ਕੇ ਪਰਚੀ ਇੱਕ ਮਿੰਟ 'ਚ ਹੀ ਲੈ ਜਾਊਂਗਾ। ਐਨੇ 'ਚ ਹੀ ਉਹਨਾਂ ਨੇ ਆ ਕੇ ਇਹਨੂੰ ਕੁੱਟਿਆ ਜੀ। ਇੰਨੇ 'ਚ ਮੈਂ ਛਡਾਉਣ ਲੱਗਿਆ, ਮੇਰੇ ਵੀ ਉਹਨਾਂ ਨੇ ਮਾਰੀਆਂ ਜੀ।
ਇਹ ਕੀ ਹੈ ਜੀ, ਉਰੇ ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ ਆ ਸਰਕਾਰੀ ਹਸਪਤਾਲ ਦੇ ਵਿੱਚ। ਇਹ ਕੀ ਕਰਦੇ ਨੇ ਉਰੇ? ਕਿਰਪਾਨਾਂ ਕੱਢੀਆਂ ਨੇ, ਅਸੀਂ ਰਾੜਾਂ ਕੱਢੀਆਂ ਨੇ। ਜਿਹੜਾ ਬੰਦਾ ਮਾੜਾ ਮੋਟਾ ਉਹ ਨਰਮ ਨਰਮਾਈ ਨਾਲ ਉਹਨਾਂ ਦੀ ਹਵਾ ਕੱਢਤੀ, ਮੁੰਡੇ ਮੇਰੇ ਪਿੰਡ ਦੇ ਮੁੰਡਿਆਂ ਦੇ ਟਾਇਰਾਂ ਦੀ ਹਵਾ ਕੱਢਤੀ। ਕੋਈ ਜਿੱਦ ਕੋਈ ਪੁਰਾਣੀ ਜਿੱਦ ਵੈਸ ਨਹੀਂ, ਕੁਛ ਨਹੀਂ। ਆਉਣ ਸਾਰ ਕਿਰਪਾਨਾਂ ਮਾਰੀਆਂ, ਡਾਂਗਾ ਮਾਰੀਆਂ ਤੇ ਉਦੋਂ ਬਾਅਦ ਅ, ਭੱਜ ਗਏ ਸਾਰੇ, ਫਰਾਰ ਨੇ ਦੋ ਤਿੰਨ ਬੰਦੇ, ਇੱਕ ਪ੍ਰਕਾਸ਼ ਆ, ਪ੍ਰਕਾਸ਼ ਵਰਮਾ, ਇੱਕ ਰਾਕਾ ਰਾਕਾ, ਇਹ ਬੰਦੇ। ਅਸੀਂ ਹੁਣ ਉਸ ਤੋਂ ਬਾਅਦ ਥਾਣੇ ਗਏ ਕੰਪਲੇਂਟ ਕਰਨ ਵੀ ਹਾਂ ਭਾਈ ਇਹ ਬੰਦੇ ਲੱਭੋ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਫਿਰ ਅਸੀਂ ਉਰੇ ਪਤਾ ਕਰਿਆ, ਉਰੇ ਫਿਰ ਇਹ ਪ- ਪਰਚੀਆਂ ਕੱਟ ਰਹੇ ਸੀ ਇਹਨਾਂ ਦੇ ਬੰਦੇ, ਉਹੀ ਗੁੰਡੇ ਆ ਕੇ ਬਾਹਰ ਤੋਂ। ਜਦੋਂ ਆਏ ਤਾਂ ਇਹਨਾਂ ਨੇ ਮੇ- ਸਾਡੇ ਸਾਰੇ ਵੱਲ ਡਾਂਗ ਘੁਮਾਈ ਉਰੇ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਤਾਂ ਮੰਗ ਇਹ ਕਰਦੇ ਹੀ ਬੰਦੇ ਫੜੋ ਜਿਹੜੇ ਰਾਕਾ ਤੇ ਪ੍ਰਕਾਸ਼ ਵਰਮਾ, ਸਾਨੂੰ ਉਹ ਚਾਹੀਦੇ ਨੇ। ਮੇਰੇ ਹਾਂ ਠੇਕੇਦਾਰ ਤੇ ਕਾਰਵਾਈ ਹੋਵੇ ਜਿਹੜਾ ਠੇਕੇਦਾਰ ਆ, ਠੀਕ ਹੈ।
ਠੇਕੇਦਾਰ ਤੇ ਕਾਰਵਾਈ ਹੋਵੇ। ਇਹ ਇਹਨਾਂ
ਮੇਰੇ ਮੁੰਡੇ ਦੋ ਹੀ ਐਡਮਿਟ ਨੇ, ਉਹਨਾਂ ਦੇ ਦਾਖਲਾ ਦੋਏ ਬਾਹਾਂ, ਇੱਕ ਦੀ ਬਾਂਹ ਫ੍ਰੈਕਚਰ ਕਰਤੀ, ਇੱਕ ਦੇ ਊਂ ਜ਼ਖਮ ਕਰਤਾ।
ਹੋ ਸਕਦਾ ਕਰਦੇ ਵੀ ਹੋਣ। ਤਲਵਾਰਾਂ ਦਾ ਇੱਥੇ ਕੋਈ ਮਤਲਬ ਨਹੀਂ, ਰਾੜਾਂ ਦਾ ਕੋਈ ਮਤਲਬ ਨਹੀਂ। ਇਹ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਦੇ ਵੀ ਰਾੜ ਮਾਰੀ ਆ, ਆਹ ਸੋਟੀ ਮਾਰੀ ਆ ਇਹਨਾਂ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਉਹ ਬੰਦੇ ਜਲਦ ਤੋਂ ਜਲਦ ਬਰਾਮਦ ਕਰਕੇ ਠੇਕੇਦਾਰ ਤੇ ਲੋੜੀਂਦਾ ਕਾਰਵਾਈ ਕਰੀ ਜਾਵੇ, ਨਹੀਂ ਅਸੀਂ ਇੱਥੇ ਧਰਨਾ ਦੇਵਾਂਗੇ।
ਉਧਰ ਇਸ ਮਾਮਲੇ 'ਚ ਪਾਰਕਿੰਗ ਦੇ ਠੇਕੇਦਾਰ ਦਾ ਲੱਗੇ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਕੀ ਕਹਿਣਾ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਵੀਰ ਜੀ, ਮੇਰੇ ਕੋਲ ਸਿਵਲ ਹਸਪੀਟਲ
ਸੰਗਰੂਰ ਦਾ ਪਾਰਕਿੰਗ ਦਾ ਠੇਕਾ ਗਾ, ਜੋ ਮੈਂ ਤਿੰਨ ਸਾਲਾਂ ਤੋਂ ਚਲਾ ਰਿਹਾ ਜੀ। ਇਹ ਤੀਸਰਾ ਸਾਲ ਆ ਮੇਰਾ। ਨਹੀਂ, ਇਹ ਸਰਾਸਰ ਜਮਾ ਝੂਠ ਹੈਗਾ। ਇਹਦੇ ਵਿੱਚੋਂ ਸਾਡਾ ਇੱਕ ਵੀ ਬੰਦਾ ਨਹੀਂ ਹੈਗਾ। ਇੱਕ ਇਹਦੇ ਵਿੱਚੋਂ ਰਾਕਾ ਹੈਗਾ, ਇੱਕ ਪ੍ਰਕਾਸ਼ ਵਰਮਾ ਕੋਈ, ਜੋ ਕਿ ਸ- ਸਟੈਂਡ ਤੋਂ ਬਾਹਰ ਲੜਾਈ ਹੋਈ ਆ, ਹਸਪੀਟਲ ਦੇ ਗੇਟ ਤੋਂ ਬਾਹਰ ਆ। ਉਹ ਬਾਹਰ ਕਿਸੇ ਦੀ ਚਾਹ ਦੀ ਦੁਕਾਨ ਤੇ ਕਰਕੇ ਹੋਈ ਹੈਗੀ। ਉਹ ਪਾਰਕਿੰਗ ਦਾ ਉਹਨਾਂ ਦਾ ਜ਼ਰੂਰ ਵਿਸ਼ਾ ਸੀਗਾ, ਪਰ ਉਹਦੇ ਵਿੱਚ ਕੀ ਹੈ, ਜਦੋਂ ਉਹ ਅ, ਬਾਹਰ ਲੜਾਈ ਹੋਈ ਹੈ, ਲੜਾਈ ਹੋਣ ਤੋਂ ਬਾਅਦ ਉਹ ਅੰਦਰ ਭੱਜ ਕੇ ਆਏ ਨੇ। ਉਹ ਸਾਡੇ ਕੋਲ ਇੱਕ ਵੈਸੀ ਚਲੋ ਪੇ ਹੁੰਦੀਆਂ ਨੇ, ਚਲੋ ਦੇਖੋ ਚੋਰੀ ਚਾਪਟਾ ਬਹੁਤ ਹੁੰਦਾ ਗਾ, ਸਾਨੂੰ ਡਰ ਹੁੰਦਾ ਵੀ ਸਾਡੇ ਨਾਲ ਕੋਈ ਆ ਕੇ ਕੋਈ ਅ, ਚ- ਚੋਰ ਕੋਈ ਆਪਣਾ ਕੋਈ ਸਮਾਨ ਨਾ ਸਾਡੇ ਤੋਂ ਖੋਹ ਕੇ ਲੈ ਜਾਏ, ਮਤਲਬ ਸਕੂਟਰ ਮੋਟਰਸਾਈਕਲ ਗੱਡੀਆਂ ਨੇਗੀਆਂ ਹਨਾ। ਉਹਦੇ ਲਈ ਸਾਡੇ ਲਈ ਜ਼ਰੂਰ ਇੱਕ ਚਲੋ ਰਾੜਾਂ ਪਈਆਂ ਸੀ ਸਾਡੇ ਲਵੇ, ਮਤਲਬ ਲੋਹੇ ਵਾਲੀਆਂ ਜੋ ਪੈਪ ਹੁੰਦੀਆਂ ਨੇਗੀਆਂ, ਪਰ ਉਹ ਕੋਈ ਹੈਵੀ ਪੈਪ ਨਹੀਂ ਹੈਗਾ ਵੀ ਜੀ ਕਿਸੇ ਨਾਲ ਮਾਰਨ ਨਾਲ ਕੋਈ ਹੋਵੇ। ਸਿਰਫ ਇੱਕ ਸਾਨੂੰ ਆਪਣੀ ਸੇਫਟੀ ਪਰਪੋਜ਼ਲ ਹੀ ਰੱਖੀ ਹੋਈ ਸੀਗੀ ਤੇ ਉਸ ਦਾ ਬਸ ਉੱਥੋਂ ਚੱਕ ਕੇ ਲੈ ਗਏ। ਹੁਣ ਵੀਰ ਜੀ ਗੱਲ ਕੀ ਆ, ਮੰਨ ਕੇ ਚੱਲੋ ਜੇ ਅੱਜ ਕਿਸੇ ਦੇ ਹੱਥ 'ਚ ਡਾਂਗ ਹੈਗੀ, ਤੁਸੀਂ ਡਾਂਗ ਖੋਹ ਕੇ ਜੇ ਤੁਹਾਡੇ ਤੋਂ ਕੋਈ ਤੁਸੀਂ ਕਿਸੇ ਦੇ ਮਾਰੋਗੇ, ਇਹਦੇ ਵਿੱਚ ਤੁਹਾਡਾ ਤਾਂ ਕੋਈ ਦੋਸ਼ ਨਹੀਂ ਹੈ ਨਾ। ਸਾਡਾ ਇਹਦੇ ਵਿੱਚ ਇੱਕ ਪਰਸੈਂਟ ਰੋਲ ਨਹੀਂ ਹੈ।
ਹੋਈ ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਅਸੀਂ ਕੰਪਲੇਂਟ ਲਈ ਹੈ ਜੀ ਇਹਨਾਂ ਤੋਂ ਤੇ ਦੋ ਮੁੰਡੇ ਰਾਉਂਡ ਅਪ ਕੀਤੇ ਨੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕੀਤੀ ਜਾਏਗੀ।
ਅੱਛਾ। ਕਿੰਨੇ ਬੰਦੇ ਟੋਟਲ ਜਿਹੜੇ ਨਾਮਜ਼ਦ ਹੋਏ ਨੇ ਇਹਦੇ 'ਚ?
ਇਹਨਾਂ ਨੂੰ ਦੋ ਦੇ ਖਿਲਾਫ ਹੀ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਹਾਂ, ਹੁਣ ਫਿਰ ਇਹਨਾਂ ਦਾ ਕੋਈ ਇਸ਼ੂ ਕ੍ਰੀਏਟ ਹੋ ਗਿਆ ਸੀ, ਇਹਨੂੰ ਵੈਰੀਫਾਈ ਕਰਦੇ ਆ ਕਿ ਇਹਦੀ ਗਲਤੀ ਹੈ, ਕੌਣ ਸਹੀ ਹੈ।
ਬਾਕੀ ਹੀ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਦੋਵਾਂ ਧਿਰਾਂ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।